ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਦੋਸਤੋ, ਆਪਾਂ ਲੱਗੇ ਸੀਗੇ ਅੱਜ 4 ਸਾਲ ਦੇ ਬੱਚੇ ਦਾ suit cutting ਕਰਨ। ਮਤਲਬ ਕਿ ਮੈਂ ਤੁਹਾਨੂੰ ਤਰੀਕਾ ਦੱਸਣ ਲੱਗੀ ਆ ਵੀ ਸੂਟ 4 ਸਾਲ ਦੇ ਬੱਚੇ ਦਾ ਕਿੰਨੀ ਲੈਂਥ ਰੱਖਣੀ ਹੈ ਤੁਸੀਂ ਤੇ ਕਿੰਨਾ ਘੇਰਾ ਰੱਖਣਾ ਹੈ ਤੇ ਕਿੰਨਾ ਤੀਰਾ ਰੱਖਣਾ ਹੈ, ਠੀਕ ਹੈ, ਤੇ ਕਿਵੇਂ ਉਹਦੀ ਸਲਵਾਰ ਕਟਿੰਗ ਹੋਊਗੀ, ਠੀਕ ਹੈ। ਤੇ ਆਜੋ ਹੁਣ ਸਾਰੇ ਧਿਆਨ ਨਾਲ ਦੇਖ ਲਿਓ ਵੀਡੀਓ ਨੂੰ, ਕਿਉਂਕਿ ਜਿਨ੍ਹਾਂ ਦੀਆਂ ਛੋਟੇ ਛੋਟੀਆਂ ਬੱਚੀਆਂ ਨੇ, 3-4 ਸਾਲ ਦੀਆਂ ਬੱਚੀਆਂ ਨੇ, ਉਹਨਾਂ ਨੂੰ ਸ਼ੌਂਕ ਹੁੰਦਾ ਮਾਵਾਂ ਨੂੰ ਵੀ ਅਸੀਂ ਆਪਣੇ ਬੱਚਿਆਂ ਦੇ ਆਪ ਸੂਟ ਤਿਆਰ ਕਰਕੇ ਪਾਈਏ, ਕਿਉਂਕਿ ਮੇਰੀ ਵੀਡੀਓਜ਼ ਦੇਖ ਦੇਖ ਕੇ ਮੇਰੀਆਂ ਭੈਣਾਂ ਕਾਫੀ ਜ਼ਿਆਦਾ ਸੂਟ ਸਿੱਖ ਚੁੱਕੀਆਂ ਨੇ। ਤੇ ਮੈਨੂੰ ਵੀ ਬਹੁਤ ਜ਼ਿਆਦਾ ਹੌਸਲਾ ਹੁੰਦਾ ਹੈ ਵੀ ਜਦੋਂ ਮੈਨੂੰ ਕਾਲ ਆਉਂਦੀ ਹੈ ਵੀ ਅਸੀਂ ਆਪਣਾ ਤਾਂ ਸੂਟ ਬਣਾ ਲੈਂਦੇ, ਹੁਣ ਅਸੀਂ ਸੋਚਦੇ ਵੀ ਅਸੀਂ ਆਪਣੇ ਬੱਚਿਆਂ ਦੇ ਸੂਟ ਵੀ ਰੈਡੀ ਕਰੀਏ, ਕਿਉਂਕਿ ਹੁਣ ਸਕੂਲਾਂ 'ਚ ਫੰਕਸ਼ਨ ਸ਼ੁਰੂ ਹੋ ਚੁੱਕੇ ਆ। ਤੇ ਤਾਂ ਕਰਕੇ ਮੇਰੀਆਂ ਭੈਣਾਂ ਦੀਆਂ ਮੈਨੂੰ ਕਾਲਾਂ ਆਈਆਂ ਸੀਗੀਆਂ ਵੀ 4 ਸਾਲ ਦੇ ਬੱਚੇ ਦਾ, ਬੱਚੀ ਦਾ ਤੁਸੀਂ ਸੂਟ ਦੱਸਿਓ ਵੀ ਕਿੱਦਾਂ ਤੁਸੀਂ ਕਟਿੰਗ ਕਰਦੇ ਆ ਆਪਣੀ ਬੱਚੀ ਦਾ ਤੇ ਕਿੱਦਾਂ ਤੁਸੀਂ ਬਣਾਉਂਦੇ ਆ, ਹਨਾ। ਤੇ ਵੈਸੇ ਤਾਂ ਮੈਂ ਆਪਣੀ ਬੇਟੀ ਦਾ ਵੀ ਸੂਟ ਬਣਾਉਣਾ ਹੈ, ਫਿਰ ਮੈਂ ਸੋਚਿਆ ਵੀ ਚਲੋ ਬੇਟੀ ਦਾ ਸੂਟ ਹਜੇ ਰੁੱਕ ਕੇ ਬਣਾਉਣਾ ਹੈ, ਤਾਂ ਆਪਣਾ ਟਾਈਮ ਅੱਗੇ ਅੱਗੇ ਹੋਈ ਜਾਂਦਾ। ਤੇ ਮੈਂ ਨਾ ਹੁਣ ਤੁਹਾਨੂੰ ਮਤਲਬ ਚਾਰਟ ਦੇ ਉੱਪਰ ਦੱਸਣ ਲੱਗੀ ਆ ਵੀ ਤੁਸੀਂ 4 ਸਾਲ ਦੇ ਬੱਚੇ ਦੀ ਲੈਂਥ ਕਿੰਨੀ ਲੈਣੀ ਹੈ ਤੇ ਘੇਰਾ ਕਿੰਨਾ ਲੈਣਾ ਹੈ ਤੇ ਤੀਰਾ ਕਿੰਨਾ ਰੱਖਣਾ ਹੈ। ਆਜੋ ਹੁਣ ਤੁਸੀਂ ਧਿਆਨ ਨਾਲ ਦੇਖ ਲਓ। ਦੇਖੋ ਜੀ, ਜਿਵੇਂ ਕਿ ਹੁਣ ਆਪਣਾ 4 ਸਾਲ ਦਾ ਬੱਚਾ ਹੈ, 4 ਸਾਲ ਦੇ ਬੱਚੇ ਦੀ ਲੈਂਥ ਹੈ ਜਿਹੜੀ 21 ਰੱਖ ਲੈਣੀ ਹੈ, ਠੀਕ ਹੈ, 21 ਤਿਆਰ ਰਹਿ ਜਾਣੀ ਆ। ਉਹਦੇ ਵਿੱਚ ਆਪਾਂ ਨੇ 3 ਪਲੱਸ ਕਰ ਦੇਣੇ। ਜੇ ਤੁਸੀਂ ਮੰਨ ਲਓ ਵੀ ਸਲਾਈਆਂ ਲਾ ਕੇ ਫੋਲਡ ਕਰਨਾ ਤਾਂ ਤੁਸੀਂ 2 ਵੀ ਪਲੱਸ ਕਰ ਸਕਦੇ ਆ, ਠੀਕ ਹੈ। ਤੇ ਉਸ ਤੋਂ ਬਾਅਦ ਅੱਗੇ ਆ ਗਿਆ ਜੀ ਘੇਰਾ। ਘੇਰਾ ਜਿਵੇਂ ਕਿ ਬੱਚੇ ਦਾ 13 ਘੇਰਾ ਰੱਖਣਾ ਆਪਾਂ ਨੇ, ਠੀਕ ਹੈ। 4 ਸਾਲ ਦੇ ਬੱਚੇ ਦਾ 13 ਘੇਰਾ ਹੁੰਦਾ ਹੈ, ਠੀਕ ਹੈ। ਕਈ ਵਾਰੀ ਬੱਚਾ ਭਾਰੀ ਹੁੰਦਾ ਹੈ, ਜਿਵੇਂ ਕਿ ਬੱਚਾ ਕਾਫੀ ਜ਼ਿਆਦਾ ਹੈਲਥੀ ਹੁੰਦਾ ਹੈ ਨਾ, ਉਹਦੇ ਹਿਸਾਬ ਨਾਲ ਤੁਸੀਂ ਓਨਾ ਹੀ ਕਰ ਸਕਦੇ ਆ। ਜਿਵੇਂ ਹੁਣ ਮੈਂ 13 ਹਿੱਪ ਵਾਲਿਆਂ ਦਾ ਦੱਸਣ ਲੱਗੀ ਆ, 4 ਸਾਲ ਦੇ ਬੱਚੇ ਦੀ 13 ਕੁ ਹਿੱਪ ਹੁੰਦੀ ਆ ਜਾਂ 12 ਕੁ ਵੀ ਹੁੰਦੀ ਆ, ਕਈ ਬੱਚੇ ਪਤਲੇ ਹੁੰਦੇ, ਕਈ ਮੋਟੇ ਹੁੰਦੇ ਆ, ਹਨਾ। ਤੇ ਉਹ ਹਿਸਾਬ ਨਾਲ ਤੁਸੀਂ ਕੀ ਕਰਨਾ, ਉਹਦੇ ਵਿੱਚ ਵੀ ਤੁਸੀਂ 3 ਪਲੱਸ ਕਰ ਦੇਣੇ ਆ। 3 ਪਲੱਸ ਕਰਕੇ ਮੈਂ ਤੁਹਾਡਾ ਮਾਰਜਨ ਤਾਂ ਜ਼ਿਆਦਾ ਲੈ ਲਿਆ, 1 ਇੰਚ ਤਾਂ ਐਕਸਟਰਾ ਲੈ ਲਿਆ, ਕਿਉਂਕਿ ਕਈ ਵਾਰੀ ਐਦਾਂ ਹੁੰਦਾ ਵੀ ਬੱਚੇ ਦਾ ਨਾ ਸੂਟ ਟਾਈਟ ਹੋ ਜਾਂਦਾ ਹੈ, ਆਪਾਂ ਨੂੰ ਖੋਲ੍ਹਣਾ ਪੈ ਜਾਂਦਾ, ਸੂਟ ਵਧੀਆ ਹੁੰਦਾ, ਲੈਂਥ ਵਗੈਰਾ ਸਹੀ ਹੋ ਜਾਂਦੀ ਆ, ਹਨਾ, ਤੇ ਆਪਾਂ ਉਹਨੂੰ ਸੈੱਟ ਕਰ ਸਕਦੇ ਹਾਂ। ਵੈਸੇ ਤਾਂ ਹੁਣ ਅੱਜ ਕੱਲ੍ਹ ਕੋਈ ਮੇਰੀ ਭੈਣ ਸੈੱਟ ਕਰਦੀ ਨਹੀਂ ਹੋਣੀ, ਕਹਿੰਦੀ ਹੋਣੀ ਵੀ ਚਲੋ ਕੋਈ ਗੱਲ ਨਹੀਂ ਹੋਰ ਬਣਾ ਲੈਂਦੇ ਆ, ਹਨਾ, ਪਰ ਤੁਸੀਂ ਉਹਨੂੰ ਸੈੱਟ ਕਰ ਸਕਦੇ ਆ। ਕਈ ਵਾਰੀ ਆਪਣੇ ਕੋਲ ਟਾਈਮ ਹੁੰਦਾ, ਉਧੇੜ ਕੇ ਆਪਾਂ ਉਹਨੂੰ ਦੁਬਾਰਾ ਤੋਂ ਬੱਚੇ ਦੀ ਹੋਰ ਵੀ ਲੂਜ਼ ਫਿਟਿੰਗ ਕਰ ਸਕਦੇ ਆ, ਠੀਕ ਹੈ ਜੀ। ਇਹ ਹੋ ਗਈ ਜੀ ਤੁਹਾਡੀ ਸ਼ਰਟ ਦੀ ਕਟਿੰਗ, ਠੀਕ ਹੈ। ਜਿਵੇਂ ਕਿ ਮੰਨ ਲਓ ਵੀ ਸੂਟ ਆਪਾਂ ਇਦਾਂ ਤਹਿ ਮਾਰ ਕੇ ਰੱਖਿਆ ਹੋਇਆ, ਤੁਸੀਂ ਇੱਥੋਂ ਨਾ ਕਮੀਜ਼ ਕੱਢ ਲੈਣਾ ਬੱਚੇ ਦਾ, ਠੀਕ ਹੈ। ਜਿਵੇਂ ਨਾ ਹੁਣ ਇਹ ਪੇਪਰ ਹੈ ਆਪਣੇ ਕੋਲ, ਠੀਕ ਹੈ, ਜਿਹੜਾ ਚਾਰਟ ਹੈ ਆਪਣੇ ਕੋਲ ਉਹਦਾ ਘੇਰਾ ਘੱਟ ਹੈ। ਹੁਣ ਦੇਖੋ, ਜਿਹੜੇ ਉਰੇ ਤੋਂ ਤੁਸੀਂ ਸ਼ਰਟ ਤਾਰ ਲਈ ਸਾਰੀ, ਉਸ ਤੋਂ ਬਾਅਦ ਨਾ ਤੁਹਾਡੀ ਨਾ ਉਰੇ ਬਾਜੂ ਬਚ ਜਾਣੀ ਹੈ। ਜਿੰਨੇ ਕੁ ਇਹ ਵਾਲਾ ਮੋਢਾ ਆ ਰਿਹਾ, ਮੰਨ ਲਓ 6 ਇੰਚ ਮੋਢਾ ਆ ਗਿਆ, ਤਾਂ 6 ਇੰਚ ਕੱਪੜਾ ਆਪਣੇ ਕੋਲ ਹੋਰ ਹੁੰਦਾ। ਇੱਧਰ ਨੂੰ ਨਾ ਤੁਸੀਂ ਇਹਨੂੰ ਕੱਪੜੇ ਨੂੰ ਇੱਦਾਂ ਫੋਲਡ ਕਰ ਲੈਣਾ, ਠੀਕ ਹੈ। ਇਹ ਤੁਹਾਡੀ ਉਰੇ ਤੋਂ ਬਾਜੂ ਨਿਕਲ ਜਾਣੀ ਹੈ, ਠੀਕ ਹੈ ਜੀ। ਬਾਜੂ ਦੀ ਜਿਹੜੀ ਲੈਂਥ ਤੁਸੀਂ ਰੱਖਣੀ ਹੈ, ਜੇ ਤਾਂ ਤੁਸੀਂ ਪੂਰੀ ਫੁੱਲ ਲੈਂਥ ਰੱਖਣੀ ਹੈ, ਫਿਰ ਤਾਂ ਆਪਣੀ ਜਿਹੜੀ 10 ਇੰਚ ਲੈਂਥ ਤਿਆਰ ਹੋ ਜਾਂਦੀ ਹੈ ਬੱਚੇ ਦੀ। 4 ਸਾਲ ਦੇ ਬੱਚੇ ਦੀ ਬਾਂਹ ਦੀ ਲੈਂਥ ਹੈ ਜਿਹੜੀ 10 ਤਿਆਰ ਹੋ ਜਾਂਦੀ ਆ, 2 ਇੰਚ ਉਹਦੇ ਵਿੱਚ ਆਪਾਂ ਨੇ ਪਲੱਸ ਕਰ ਦੇਣੇ, ਠੀਕ ਆ, ਫੋਲਡਿੰਗ ਵਾਸਤੇ। ਉਰੇ ਤੋਂ ਬੱਚੇ ਦੀ ਜਿਹੜੀ ਬਾਂਹ ਹੈ ਉਹ ਨਿਕਲ ਜਾਣੀ ਆ। ਤੇ ਉਸ ਤੋਂ ਬਾਅਦ ਅੱਗੇ ਆ ਗਿਆ ਜੀ ਆਪਣਾ ਅੱਗੇ ਵਾਲਾ ਕੱਪੜਾ, ਜਿਵੇਂ ਕਿ ਹੁਣ ਇਹ ਸ਼ਰਟ ਨਿਕਲਿਆ ਈ, ਠੀਕ ਹੈ ਜੀ, ਇਹ ਵਾਲੀ ਸ਼ਰਟ ਹੋ ਗਈ। ਤੇ ਜਿਵੇਂ ਕਿ ਨਾ ਆਪਣਾ ਜਿਹੜਾ ਸ਼ਰਟ ਦਾ ਕੱਪੜਾ ਹੈ ਉਹ ਕਟਿੰਗ ਹੋ ਚੁੱਕਿਆ ਹੈ ਮੰਨ ਲਓ, ਹਨਾ, ਤੇ ਆਪਾਂ ਨੇ ਨਾ ਇਹ ਕੱਪੜਾ ਅੱਗੇ ਤੋਂ ਕੱਢਤਾ। ਜਿਵੇਂ ਕਿ ਉਰੇ ਤੋਂ ਤੁਹਾਡੀ ਸ਼ਰਟ ਨਿਕਲ ਆਉਣੀ, ਅੱਗੇ ਤੁਹਾਡਾ ਕੱਪੜਾ ਆ ਗਿਆ। ਤੇ ਤੁਸੀਂ ਅੱਗੇ ਕੀ ਕਰਨਾ, ਜਿਵੇਂ ਕਿ ਤੁਹਾਡਾ ਇਹ ਡਬਲ ਕੱਪੜਾ ਪਿਆ, ਆਪਣੇ ਕੋਲ ਤਾਂ ਸਿੰਗਲ ਪੇਪਰ ਪਿਆ, ਹਨਾ। ਤੁਸੀਂ ਕੀ ਕਰਨਾ, ਜਿਵੇਂ ਹੁਣ ਮੰਨ ਲਓ ਵੀ ਇਹ ਡਬਲ ਹੋ ਗਿਆ ਆਪਣਾ, ਹਨਾ, ਡਬਲ ਕੱਪੜਾ ਆਪਣੇ ਕੋਲ, ਤਾਂ ਤੁਸੀਂ ਇੱਥੋਂ ਸ਼ਰਟ ਕੱਢ ਲਈ, ਇੱਕ ਸਾਈਡ ਤੋਂ ਤੁਹਾਡੀਆਂ ਬਾਹਾਂ ਨਿਕਲ ਆਈਆਂ, ਠੀਕ ਹੈ। ਦੂਜੀ ਸਾਈਡ ਤੋਂ ਤੁਸੀਂ ਕੀ ਕਰਨਾ, ਉਰੇ ਤੋਂ ਸਲਵਾਰ ਦੀ ਲੈਂਥ ਲੈਣੀ ਆ। ਜਿਵੇਂ ਕਿ ਬੱਚੇ ਦੀ ਜਿਹੜੀ ਸਲਵਾਰ ਹੈ ਉਹ ਹੈਗੀ ਆ ਜੀ 22 ਇੰਚ ਤਿਆਰ, 22 ਚੋਂ ਆਪਾਂ ਨੇ 4 ਇੰਚ 5 ਇੰਚ ਮਾਈਨਸ ਕਰ ਦੇਣਾ, ਠੀਕ ਹੈ ਜੀ। 18 ਇੰਚ ਦੀ ਆਪਾਂ ਨੇ ਕਟਿੰਗ ਕਰ ਦੇਣੀ। ਦੇਖੋ 22 ਚੋਂ ਆਪਾਂ ਨੇ 4 ਇੰਚ ਮਾਈਨਸ ਕਰਤੇ ਤੇ ਪੰਜਵਾਂ ਵਿੱਚ ਰੱਖ ਲਿਆ। 18 ਇੰਚ ਦੀ ਆਪਾਂ ਨੇ ਲੈਂਥ ਲੈ ਲਈ ਪੱਲਿਆਂ ਦੀ, ਠੀਕ ਹੈ। ਜਿਹੜੀ ਪੱਲਿਆਂ ਦੀ ਚੌੜਾਈ ਰੱਖਣੀ ਹੈ, ਜਿਵੇਂ ਕਿ ਬੱਚੇ ਦੀ ਜਿਹੜੀ ਮੂਹਰੀ ਹੁੰਦੀ ਹੈ ਸਲਵਾਰ ਦੀ ਉਹ 5 ਇੰਚ ਹੁੰਦੀ ਹੈ, ਠੀਕ ਹੈ। ਤੁਸੀਂ ਕੀ ਕਰਨਾ, 7.5 ਇੰਚ ਦੀ ਚੌੜਾਈ ਲੈ ਲੈਣੀ ਬੱਚੇ ਦੀ, ਠੀਕ ਹੈ, 7.5 ਇੰਚ, ਠੀਕ ਹੈ ਜੀ। ਇਹ ਨਾ ਬੱਚੇ ਦੇ ਸਲਵਾਰ ਦੇ ਪੱਲੇ ਹੋ ਗਏ, ਠੀਕ ਹੈ, ਜੇ ਤੁਸੀਂ ਪੱਲੇ ਵਾਲੀ ਸਲਵਾਰ ਬਣਾਉਣਾ ਚਾਹੁੰਦੇ ਆ। ਉਸ ਤੋਂ ਬਾਅਦ ਅੱਗੇ ਜਿਹੜਾ ਕੱਪੜਾ ਬਚ ਗਿਆ ਉਹਦੇ ਵਿੱਚੋਂ ਨਾ ਆਪਾਂ ਨੇ ਬੱਚੇ ਦੀਆਂ ਕੁੰਦੀਆਂ ਕੱਢਣੀਆਂ। ਜਿਵੇਂ ਕਿ 18 ਤੇ ਉਰੇ ਨਿਸ਼ਾਨੀ ਲਾਤੀ ਆਪਾਂ ਨੇ, ਠੀਕ ਹੈ, ਉਰੇ ਤੋਂ 1.5 ਇੰਚ ਲੈ ਲੈਣੀ ਆਪਾਂ ਨੇ ਚੌੜਾਈ ਜਿਹੜੀ ਲੈਣੀ ਆ, ਠੀਕ ਹੈ ਜੀ। 1.5 ਇੰਚ ਦੀ ਲੈ ਲਈ ਤੇ ਇਧਰੋਂ ਵੀ ਆਪਾਂ ਨੇ ਆਸਣ ਦੇਖ ਲੈਣਾ ਵੀ ਪਿੱਛੇ ਆਪਣੇ ਕੋਲ ਕੱਪੜਾ ਕਿੰਨਾ ਕੁ ਹੈਗਾ, ਠੀਕ ਹੈ। ਬੱਚੇ ਦਾ ਜਿਹੜਾ ਆਸਣ ਹੈ ਉਹ 7.5 ਦੀ ਕਟਿੰਗ ਕਰਾਂਗੇ, ਜਾਂ 7 ਦੀ ਕਰ ਲਓ ਜਾਂ 7.5 ਦੀ ਕਰ ਲਓ, ਠੀਕ ਹੈ। ਤੇ ਬੱਚੇ ਦਾ ਨਾ ਜਿਹੜਾ ਆਸਣ ਰੱਖਣਾ ਤੁਸੀਂ 7 ਕੁ ਰੱਖ ਲੈਣਾ, 7 ਕੁ ਆਸਣ ਹੋ ਗਿਆ। ਤੇ ਉੱਪਰ ਨਾ ਤੁਸੀਂ ਮੰਨ ਲਓ 4 ਇੰਚ ਦੀ ਬੈਲਟ ਪਾ ਦੇਣੀ ਹੈ, ਠੀਕ ਹੈ। ਇਹ 11 ਹੋ ਜਾਣਾ ਤੁਹਾਡਾ, ਠੀਕ ਹੈ। ਤੇ ਸਲਾਈਆਂ ਸਲੂਈਆਂ ਚ ਆ ਕੇ ਉਹੀ 10 ਜਾਂ 9.5 ਰਹਿ ਜਾਣਾ। ਤੇ 4 ਇੰਚ ਦੀ ਬੈਲਟ ਤੁਸੀਂ ਉੱਪਰ ਪਾ ਦੋਗੇ ਤਾਂ ਤੁਹਾਡਾ ਆਸਣ ਜਿਹੜਾ ਏ, ਕਿਉਂਕਿ ਜਿਹੜਾ ਆਹ ਵਾਲੀ ਚੀਜ਼ ਬਚ ਜਾਣੀ ਉਹ 6 ਕੇ ਰਹਿ ਜਾਣੀ ਹੈ, ਠੀਕ ਹੈ। ਤੁਸੀਂ 7 ਇੰਚ ਦੀ ਲੈਣੀ ਹੈ, 4 ਸਾਲ ਦੇ ਬੱਚੇ ਦੀ ਜਿਹੜੀ ਆਸਣ ਦੀ ਸਿਲਾਈ ਲੈਣੀ ਆ, ਮਤਲਬ 7 ਇੰਚ ਲੈਂਥ ਲੈਣੀ ਆ, ਠੀਕ ਹੈ। ਫਿਰ ਤੁਸੀਂ 7 ਇੰਚ ਇਧਰੋਂ ਲੈ ਲੈਣੀ ਆ, ਠੀਕ ਹੈ, ਇਧਰੋਂ ਲੈ ਲਈ ਤੇ ਆਹ ਲਾਈਨ ਹੈ ਜਿਹੜੀ ਤੁਸੀਂ ਇਦਾਂ ਡਰਾ ਕਰ ਦੇਣੀ ਆ। ਇਹ ਹੋ ਗਈ ਤੁਹਾਡੀ ਇੱਕ ਕੁੰਦੀ, ਠੀਕ ਹੈ। ਉਸ ਤੋਂ ਬਾਅਦ ਉਰੇ ਤੋਂ ਫੇਰ ਜਿੰਨਾ ਉਰੇ ਤੋਂ 1.5 ਰੱਖਿਆ ਤਾਂ, ਤੇ 1.5 ਤੋਂ ਬਾਅਦ ਉਰੇ ਤੋਂ ਲੈਂਥ ਲੈ ਲੈਣੀ ਆਪਾਂ ਨੇ, ਜਿਵੇਂ ਕਿ 18 ਪੱਲਿਆਂ ਦੀ ਲੈਂਥ ਲੱਤੀ ਆ, ਠੀਕ ਹੈ। ਇਹ ਤੁਹਾਡਾ ਇਦਾਂ ਆ ਜਾਣਾ ਡਰਾਫ ਸਲਵਾਰ ਦਾ, ਠੀਕ ਹੈ ਜੀ। ਇੱਥੋਂ ਤੁਹਾਡੀ ਸਲਵਾਰ ਜਿਹੜੀ ਹੈ ਇਦਾਂ ਬਣ ਜਾਣੀ ਹੈ, ਠੀਕ ਹੈ। ਆਹ ਹੋ ਗਏ ਜੀ ਪੱਲੇ, ਕੁੰਦੀਆਂ, ਠੀਕ ਹੈ ਜੀ। ਇਹ ਹੋ ਗਈਆਂ ਕੁੰਦੀਆਂ ਤੇ ਇੱਧਰ ਹੋ ਗਏ ਪੱਲੇ। ਤੇ ਜਿਹੜਾ ਇੱਧਰੋਂ ਕੱਪੜਾ ਬਚੂਗਾ ਉਹ ਬੱਚੇ ਦੀ ਬੈਲਟ ਬਣ ਜਾਣੀ ਆ, ਜਾਂ ਫਿਰ ਜਿਹੜਾ ਬਾਹਾਂ ਦੇ ਸਾਈਡ ਤੋਂ ਕੱਪੜਾ ਬਚੂਗਾ ਉਹਦੇ ਵਿੱਚੋਂ ਮਤਲਬ ਅੱਗੇ ਤੋਂ ਬਾਹਾਂ ਨਿਕਲ ਜਾਣੀ, ਪਿੱਛੋਂ ਕੱਪੜਾ ਬਚ ਜਾਣਾ, ਉਧਰੋਂ ਤੁਸੀਂ ਬੈਲਟ ਕੱਢ ਸਕਦੇ ਆ। ਤੇ ਹੁਣ ਮੈਂ ਬੱਚੇ ਦਾ ਡਰਾਫ ਲਾਉਣਾ ਤੁਹਾਨੂੰ ਦੱਸਦੀ ਆ ਵੀ ਬੱਚੇ ਦਾ ਜਿਹੜਾ ਡਰਾਫ ਹੈ, ਮੋਢੇ ਦੀ ਕਾਟਾਂ ਨੇ ਉਹ ਕਿਵੇਂ ਪੈਂਦੀਆਂ ਨੇ, ਹਨਾ। ਇਹ ਚੀਜ਼ ਵੀ ਹੁਣ ਤੁਸੀਂ ਦੇਖੋ, ਜਿਵੇਂ ਕਿ ਹੁਣ ਆਪਾਂ ਨੇ ਇਹਦੀ ਕਟਿੰਗ ਕੀਤੀ ਹੋਈ ਹੈ, ਨਿਸ਼ਾਨੀ ਲਾਈ ਹੋਈ ਆ, ਆਹ ਦੇਖੋ, ਜਿਵੇਂ ਕਿ ਆਹ ਸ਼ਰਟ ਦੀ ਨਿਸ਼ਾਨੀ ਲਾਈ ਹੋਈ ਆ, ਠੀਕ ਹੈ ਜੀ। ਜਿਵੇਂ ਹੁਣ ਆ ਦੇਖੋ, ਆਪਾਂ ਨੇ ਸ਼ਰਟ ਦੀ ਨਿਸ਼ਾਨੀ ਲਾਈ ਹੋਈ ਤੇ ਸ਼ਰਟ ਦੀ ਕਟਿੰਗ ਹੋ ਗਈ ਆਪਣੀ। ਤੇ ਸ਼ਰਟ ਦੀ ਕਟਿੰਗ ਹੋਣ ਤੋਂ ਬਾਅਦ ਇਹਨੂੰ ਤੁਸੀਂ ਇੱਦਾਂ ਫੋਲਡ ਕਰ ਲੈਣਾ, ਠੀਕ ਆ। ਕੱਪੜੇ ਨੂੰ ਤੁਸੀਂ ਫੋਲਡ ਕਰ ਲੈਣਾ, ਜਿਵੇਂ ਕਿ ਕਮੀਜ਼ ਦਾ ਕੱਪੜਾ ਹੋ ਗਿਆ ਜਿਹੜਾ ਆਪਣਾ, ਉਤਾਰ ਲਿਆ, ਉਤਾਰ ਕੇ ਇਹਨੂੰ ਫੋਲਡ ਕਰ ਲਿਆ, ਦੋਨੇ ਪੱਲੇ ਤੁਸੀਂ ਉਰੇ ਵਿਛਾ ਲਏ। ਤੇ ਬੱਚੇ ਦਾ ਹੁਣ ਤੁਸੀਂ ਤੀਰਾ ਦੇਖੋ ਵੀ ਕਿੰਨਾ ਰੱਖਣਾ, ਠੀਕ ਹੈ, 4 ਸਾਲ ਦੇ ਬੱਚੇ ਦਾ। ਜੇ ਤਾਂ ਮੰਨ ਲਓ ਤੁਸੀਂ ਜਿਵੇਂ ਨਾ ਹੁਣ ਛੋਟੇ ਬੱਚੇ ਦਾ ਨਾ ਜਿੰਨਾ ਤੁਸੀਂ ਤੀਰਾ ਵੱਧ ਰੱਖੋਗੇ, ਪਿੱਛੇ ਤੁਸੀਂ ਉਨਾ ਹੀ ਗਲਾ ਛੋਟਾ ਰੱਖਣਾ, ਠੀਕ ਹੈ। ਜੇ ਬੱਚੇ ਦਾ ਮੰਨ ਲਓ ਦੋਨਾਂ ਸਾਈਡਾਂ ਤੋਂ ਬਰਾਬਰ ਤੁਸੀਂ ਗਲਾ ਕਰਨਾ ਚਾਹੁੰਦੇ ਆ, ਵੀ ਮੰਨ ਲਓ ਵੀ ਫਰੰਟ ਜਿਹੜੀ ਗਲੇ ਦੀ ਕਾਟ ਹੈ ਉਹ ਤੁਸੀਂ 4 ਇੰਚ ਤੇ ਕਾਟ ਪਾਉਣਾ ਚਾਹੁੰਦੇ ਆ, ਤਾਂ ਬੱਚੇ ਦਾ ਜਿਹੜਾ ਗਲਾ ਤਿਆਰ ਹੈ ਉਹ 4 ਇੰਚ ਜਾਂ 3.5 ਇੰਚ ਤਿਆਰ ਰਹਿ ਜਾਊਗਾ, ਠੀਕ ਹੈ। ਤੇ ਬਾਕੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦੀ ਆ, ਬੱਚੇ ਦੇ ਹਮੇਸ਼ਾ ਬੈਕ ਸਾਈਡ ਤੋਂ ਜਿੱਪ ਲਾ ਕੇ ਸੂਟ ਰੈਡੀ ਕਰਿਆ ਕਰੋ ਤੁਸੀਂ। ਬੱਚੇ ਦੇ ਕਦੇ ਵੀ ਮੋਢੇ ਨਹੀਂ ਗਿਰਨਗੇ, ਕੋਈ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ ਬੱਚੇ ਦੇ ਮੋਢਿਆਂ ਦੀ, ਠੀਕ ਹੈ। ਤੇ ਬਾਕੀ ਜਿਹੜਾ ਮੋਢਾ ਨੀਚੇ ਨੂੰ ਲੈਣਾ ਹੈ ਉਹ ਵੀ ਆਪਾਂ ਨੇ 5.5 ਲੈਣਾ, ਠੀਕ ਹੈ। ਤੀਰਾ ਵੀ 5.5 ਤੇ ਮੋਢਾ ਵੀ ਉਰੇ ਤੋਂ ਵੀ ਆਪਾਂ ਨੇ 5.5 ਲੈਣਾ, ਠੀਕ ਹੈ। ਇਹ ਬਰਾਬਰ ਰੱਖ ਕੇ ਉਰੇ ਤੋਂ ਤੁਸੀਂ ਜਿਹੜੀ ਕਾਟ ਪਾਉਣੀ ਆ ਉਹ 1 ਇੰਚ ਦੀ ਕਾਟ ਪਾਉਣੀ ਆ, ਐਦਾਂ ਬਸ ਇੱਕ ਕਾਟ ਪੈਣੀ ਹੈ ਬੱਚੇ ਦੀ। ਤੇ ਬਾਕੀ ਜਿਹੜੀ ਬ੍ਰੈਸਟ ਹੈ, ਜਿੰਨੀ ਤੁਸੀਂ 13 ਰੱਖਣਾ ਚਾਹੁੰਦੇ 13 ਰੱਖ ਲਓ, 12 ਰੱਖਣਾ ਚਾਹੁੰਦੇ ਤਾਂ 12 ਰੱਖ ਲਓ, ਜਿੱਥੇ ਮਰਜ਼ੀ ਫਿਟਿੰਗ ਆ ਜਾਵੇ, ਤੁਸੀਂ ਬਸ ਕਾਟ ਬੱਚੇ ਦੀ ਇੱਕੋ ਰੱਖਣੀ ਹੈ, ਠੀਕ ਹੈ ਜੀ। ਤੇ ਬਾਕੀ ਜਿਹੜੀ ਬੱਚੇ ਦੀ ਸਾਈਡ ਸਿਲਾਈ ਆ ਉਹ ਵੀ ਦੇਖ ਲਓ ਤੁਸੀਂ। ਜਿਹੜੀ ਬੱਚੇ ਦੀ ਸਾਈਡ ਸਿਲਾਈ ਹੈ ਉਹ ਆਪਾਂ 9 ਇੰਚ ਤੇ ਲਵਾਂਗੇ ਤੇ 4.5 ਇਹਦਾ ਅੱਧ ਕਰ ਦਾਂਗੇ ਤੇ ਉਰੇ ਤੋਂ ਆਪਾਂ ਨੇ ਕਮਰ ਲੈ ਲੈਣੀ ਆ 11 ਇੰਚ, ਠੀਕ ਹੈ ਜੀ। ਹਿੱਪ ਲੈ ਲੈਣੀ ਆਪਾਂ ਨੇ ਬੱਚੇ ਦੀ 13 ਇੰਚ, ਠੀਕ ਹੈ। ਫਿਰ ਆਹ ਲਾਈਨ ਤੁਸੀਂ ਇਦਾਂ ਡਰਾ ਕਰ ਦੇਣੀ ਆ ਤੇ ਆਹ ਲਾਈਨ ਤੁਸੀਂ ਇਦਾਂ, ਠੀਕ ਹੈ ਜੀ। ਇਦਾਂ ਬੱਚੇ ਦੀ ਫਿਟਿੰਗ ਆ ਜਾਣੀ ਆ। ਤੇ ਬਾਕੀ ਜਿਹੜਾ ਬੈਕ ਸਾਈਡ ਵਾਲਾ ਗਲਾ ਬੱਚੇ ਦਾ, ਮੰਨ ਲਓ ਤੁਸੀਂ ਵੀ ਜਿਹੜਾ ਬੈਕ ਸਾਈਡ ਵਾਲਾ ਗਲਾ, ਜਿਵੇਂ ਕਿ ਹੁਣ ਮੈਂ ਤੁਹਾਨੂੰ 5.5 ਤੀਰਾ ਦੱਸਿਆ, ਇਹਦੇ ਵਿੱਚ 5.5 ਤੀਰਾ ਤੁਸੀਂ ਤਾਂ ਰੱਖਣਾ ਹੈ ਜੇ ਬੈਕ ਸਾਈਡ ਵਾਲੇ ਗਲੇ ਦੀ ਘਾਟ ਤੁਸੀਂ 2.5 ਇੰਚ ਤੇ ਪਾਉਂਗੇ। ਬੈਕ ਸਾਈਡ ਵਾਲਾ ਜਿਹੜਾ ਬੱਚੇ ਦਾ ਗਲਾ ਉਹ 2.5 ਇੰਚ ਦੀ ਕਾਟ ਪਾਉਣੀ ਆ। 2.5 ਇੰਚ ਦੀ ਕਾਟ ਪਾ ਕੇ ਤੁਸੀਂ ਉਹਦੇ ਵਿੱਚ ਜਿੱਪ ਲਾਉਣੀ ਆ ਜਾਂ ਫਿਰ ਤੁਸੀਂ ਟਿਚ ਬਟਨ ਵਗੈਰਾ ਕੁਝ ਵੀ ਪੱਟੀ ਲਾ ਸਕਦੇ ਆ, ਠੀਕ ਆ। ਤਾਂ ਕਰਕੇ ਮੈਂ ਤੁਹਾਨੂੰ 5.5 ਦੱਸਿਆ। ਜੇ ਮੰਨ ਲਓ ਤੁਸੀਂ ਬੱਚੇ ਦਾ ਦੋਨਾਂ ਸਾਈਡਾਂ ਤੋਂ 4-4 ਇੰਚ ਦਾ ਗਲਾ ਰੱਖਣਾ ਚਾਹੁੰਦੇ ਆ, ਫਿਰ ਤੀਰਾ ਤੁਸੀਂ ਘੱਟ ਰੱਖਣਾ, ਬੱਚੇ ਦਾ 4 ਇੰਚ ਤੀਰਾ ਰੱਖਣਾ, ਠੀਕ ਆ। ਜੇ 4 ਰੱਖੋਗੇ ਤਾਂ ਬੱਚੇ ਦਾ ਆ ਜਿਹੜਾ ਮੋਢਾ ਹੈ ਸਾਈਡਾਂ ਨੂੰ ਨਹੀਂ ਜਾਊਗਾ। ਜੇ ਤੁਸੀਂ ਮੰਨ ਲਓ 5.5 ਤੀਰਾ ਕਰਤਾ ਤਾਂ ਬੱਚੇ ਦੇ ਆ ਚੀਜ਼ਾਂ ਨੂੰ ਤਾਂ ਗਿਰਨਾ ਹੀ ਆ ਉਹਨਾਂ ਨੇ, ਤਾਂ ਫਿਰ ਢਿੱਲੀਆਂ ਹੋ ਕੇ ਨਾ ਸਾਈਡਾਂ ਨੂੰ ਹੀ ਜਾਣਾ, ਠੀਕ ਆ। ਤੇ ਬੱਚੇ ਦਾ ਜਿਹੜਾ ਬੈਕ ਗਲਾ ਉਹ 2.5 ਇੰਚ ਦੀ ਕਟਿੰਗ ਕਰਨੀ ਹੈ, ਜਿਹੜਾ ਤੀਰਾ ਹੈ ਉਹ 5.5 ਦੀ ਕਟਿੰਗ ਕਰਨੀ ਹੈ। ਬੈਕ ਸਾਈਡ ਤੇ ਜਾਂ ਤੁਸੀਂ ਜਿੱਪ ਲਾ ਦਿਓ ਜਾਂ ਤੁਸੀਂ ਬੱਚੇ ਦੇ ਟਿਚ ਬਟਨ ਲਾ ਦਿਓ, ਠੀਕ ਆ। ਜ਼ਿਆਦਾਤਰ ਬੱਚਿਆਂ ਦੇ ਟਿਚ ਬਟਨ ਜਾਂ ਜਿੱਪਾਂ ਆਪਾਂ ਲਾ ਕੇ ਰੈਡੀ ਕਰਦੇ ਨੇ ਛੋਟੇ ਬੱਚੇ ਦਾ ਸੂਟ, ਤੇ ਤੁਸੀਂ ਵੀ ਸੇਮ ਇਦਾਂ ਹੀ ਕਰਿਓ ਆਪਣੇ 4 ਸਾਲ ਦੇ ਬੱਚੇ ਦਾ। ਤੇ ਬਾਕੀ ਜੇ ਤੁਹਾਨੂੰ ਹੁਣ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।